ਵੀਡੀਓ ਨੂੰ ਅਖੀਰ ਤੱਕ ਸੁਣਿਓ ਤੇ ਸ਼ੇਅਰ ਕਰਨਾ ਨਾ ਭੁੱਲਣਾ। ਅੱਜ ਗੱਲ ਕਰਦੇ ਹਾਂ ਮਾਲਵੇ ਦੇ ਪ੍ਰਸਿੱਧ ਡਾਕੂ ਸੁੱਚਾ ਸਿੰਘ ਸੂਰਮੇ ਦੀ, ਜਿਸ ਨੂੰ ਕਿ ਪੰਜਾਬ ਦਾ ਰੋਬਿਨ ਹੁੱਡ ਵੀ ਕਿਹਾ ਜਾਂਦਾ ਹੈ। ਕਿਸ ਹਾਲਾਤਾਂ ਨੇ ਉਸ ਨੂੰ ਡਾਕੇ ਮਾਰਨ ਲਈ ਮਜਬੂਰ ਕਰ ਦਿੱਤਾ, ਕਿਉਂ ਸੁੱਚਾ ਆਪਣੀ ਫੌਜ ਦੀ ਨੌਕਰੀ ਛੱਡ ਕੇ ਆਇਆ, ਸਾਰੀਆਂ ਗੱਲਾਂ ਦੱਸਾਂਗੇ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਸੁਣਿਓ। ਗੱਲ ਅੰਗਰੇਜ਼ਾਂ ਦੇ ਰਾਜ ਵੇਲੇ ਦੀ ਹੈ। ਰਿਆਸਤ ਪਟਿਆਲਾ ਦੇ ਪਿੰਡ ਸਮਾਓ, ਜਿਹੜਾ ਕਿ ਮਾਨਸਾ ਜ਼ਿਲ੍ਹੇ ਵਿੱਚ ਪੈਂਦਾ ਹੈ, ਅਤਰ ਸਿੰਘ ਦੇ ਘਰ ਸੁੱਚੇ ਦਾ ਜਨਮ ਹੋਇਆ। ਬਚਪਨ ਵਿੱਚ ਹੀ ਸੁੱਚੇ ਦੇ ਮਾਂ-ਬਾਪ ਮਰ ਗਏ ਸਨ ਤੇ ਸੁੱਚੇ ਦੀ ਪਾਲਣ ਪੋਸ਼ਣਾ ਉਹਦੇ ਵੱਡੇ ਭਰਾ ਨਰੈਣੇ ਨੇ ਕੀਤੀ। ਥੋੜ੍ਹੀ ਜ਼ਮੀਨ ਦੇ ਮਾਲਕ ਹੋਣ ਦੇ ਬਾਵਜੂਦ ਉਹਨਾਂ ਦਾ ਜੋ ਬਚਪਨ ਸੀ ਉਹ ਗਰੀਬੀ ਵਿੱਚ ਹੀ ਗੁਜ਼ਰਿਆ। ਤੇ ਸੁੱਚਾ ਜਦੋਂ ਜਵਾਨ ਹੋਇਆ, ਸੁੱਚੇ ਦਾ ਸਰੀਰ ਇੰਨਾ ਗੁੰਦਵਾਂ ਤੇ ਛਾਟਵਾਂ ਸੀ ਕਿ ਹਰ ਕੋਈ ਸੁੱਚੇ ਨੂੰ ਬਸ ਵੇਖਦਾ ਹੀ ਰਹਿੰਦਾ। ਸਮਾਹ ਪਿੰਡ ਵਿੱਚ ਘੁੱਕਰ ਨਾਂ ਦਾ ਇੱਕ ਬੈਲੀ ਪਹਿਲਵਾਨ ਸੀ, ਜਿਹਦੀ ਸੁੱਚੇ ਨਾਲ ਦੋਸਤੀ ਹੋ ਗਈ। ਦੋਨੋਂ ਇਕੱਠੇ ਕਸਰਤ ਕਰਦੇ, ਘੋਲ ਕਰਦੇ। ਘੁੱਕਰ ਨੇ ਸੁੱਚੇ ਨੂੰ ਪੱਗ ਵੱਟ ਭਰਾ ਬਣਾ ਲਿਆ ਸੀ। ਉਹ ਅਕਸਰ ਸੁੱਚੇ ਦੇ ਘਰ ਆਉਣ ਲੱਗਾ। ਸੁੱਚੇ ਦੇ ਭਰਾ ਨਰੈਣੇ ਦਾ ਵਿਆਹ ਵੀਰੋ ਨਾਲ ਹੋ ਗਿਆ, ਜੋ ਕਿ ਬਹੁਤ ਹੀ ਜ਼ਿਆਦਾ ਸੋਹਣੀ ਤੇ ਕੱਦ ਕਾਠ ਮੁਟਿਆਰ ਸੀ। ਜਦੋਂ ਘੁੱਕਰ ਉਹਨਾਂ ਦੇ ਘਰ ਆਉਣ ਲੱਗਾ ਤਾਂ ਘੁੱਕਰ ਵੀਰੋ ਤੇ ਮਾੜੀ ਨਜ਼ਰ ਰੱਖਣ ਲੱਗ ਗਿਆ। ਵੀਰੋ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਕਿ ਘੁੱਕਰ ਉਸ ਨੂੰ ਪਾਉਣ ਦੀਆਂ ਵਿਉਂਤਾਂ ਬਣਾ ਰਿਹਾ ਹੈ, ਪਰ ਸੁੱਚਾ ਉਸ ਦੇ ਰਾਹ ਦਾ ਰੋੜਾ ਸੀ। ਹੁਣ ਇਹ ਰੋੜਾ ਘੁੱਕਰ ਕਿਵੇਂ ਦੂਰ ਕਰਦਾ? ਮੰਦਵਾੜੇ ਦੇ ਦਿਨ ਸਨ, ਜ਼ਮੀਨ ਕੋਈ ਬਹੁਤੀ ਨਹੀਂ ਸੀ, ਇਸ ਲਈ ਘੁੱਕਰ ਨੇ ਸੁੱਚੇ ਨੂੰ ਬਰਗਲਾ ਕੇ ਫੌਜ ਵਿੱਚ ਭਰਤੀ ਹੋਣ ਲਈ ਫਿਰੋਜ਼ਪੁਰ ਛਾਉਣੀ 'ਚ ਲੈ ਵੜਿਆ। ਸੁੱਚਾ ਤਾਂ ਭਰਤੀ ਹੋ ਗਿਆ, ਪਰ ਘੁੱਕਰ ਬਹਾਨਾ ਲਾ ਕੇ ਵਾਪਸ ਪਿੰਡ ਆ ਗਿਆ। ਤੇ ਉਸ ਤੋਂ ਬਾਅਦ ਘੁੱਕਰ ਨੇ ਪਿੰਡ ਵਿੱਚ ਕੀ ਚੰਦ ਖਿਲਾਰਿਆ ਤੇ ਨਰੈਣਾ ਕਿਸ ਤਰ੍ਹਾਂ ਦੁਖੀ ਹੋਇਆ ਤੇ ਸੁੱਚਾ ਫੌਜ ਦੇ ਵਿੱਚੋਂ ਛੁੱਟੀ ਲੈ ਕੇ ਕਿੰਜ ਆਇਆ ਤੇ ਸੁੱਚੇ ਤੋਂ ਸੁੱਚਾ ਸੂਰਮਾ ਕਿਵੇਂ ਬਣਿਆ, ਉਹ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੇ। ਅਗਲੀ ਵੀਡੀਓ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ, ਤਾਂ ਜੋ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।